ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ 'ਚ ਸਵਾਗਤ ਹੈ। ਸੇਲ ਦੇ ਵਿੱਚ ਪੀਸਾਂ ਦੀ ਸੇਲ ਦੀ ਬਹੁਤ ਹੈਵੀ ਡਿਮਾਂਡ ਆ ਰਹੀ ਸੀ। ਅੱਜ ਅਸੀਂ ਪੀਸਾਂ ਦੀ ਸੇਲ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਲਈ। ਦੇਖ ਸਕਦੇ ਹੋ, ਬਹੁਤ ਹੀ ਘੱਟ ਰੇਟ 'ਚ ਪੀਸਾਂ ਦੀ ਸੇਲ ਲਗਾ ਦਿੱਤੀ ਗਈ ਹੈ। ਵੈਰਾਈਟੀ ਬਹੁਤ ਆਈ ਹੋਈ ਹੈ, ਦੇਖ ਸਕਦੇ ਹੋ ਤੁਸੀਂ ਜੀ। ਇਹ ਪੀਸ ਦੀ ਸਟਾਰਟਿੰਗ ਦਸ ਰੁਪਏ ਤੋਂ ਸ਼ੁਰੂ ਹੋ ਜਾਏਗੀ ਜੀ। ਅਲੱਗ-ਅਲੱਗ ਰੇਂਜਾਂ ਦੇ ਪੀਸ ਨੇ। ਵਿਕ ਬਹੁਤ ਫਾਸਟ ਰਹੀ ਹੈ ਜੀ। ਦੇਖ ਸਕਦੇ ਹੋ ਤੁਸੀਂ, ਇਸ ਦੇ ਵਿੱਚ ਹਰ ਤਰ੍ਹਾਂ ਦੀ ਵੈਰਾਈਟੀ ਮਿਲੇਗੀ ਤੁਹਾਨੂੰ ਜੀ ਪੀਸਾਂ ਦੀ। ਦੇਖ ਸਕਦੇ ਹੋ ਤੁਸੀਂ ਜੀ, ਕੁੜਤੇ ਪਜਾਮਿਆਂ ਦੇ ਪੀਸ, ਪ੍ਰਿੰਟ ਸੂਟਾਂ ਦੇ ਪੀਸ, ਸਭ ਤਰ੍ਹਾਂ ਦੇ ਮਿਕਸ ਪੀਸ ਨੇ ਜੀ ਇਹਦੇ ਵਿੱਚ। ਸੇਲ ਲਗਾ ਦਿੱਤੀ ਗਈ ਹੈ ਪੀਸਾਂ ਦੀ। ਇਹ ਪੀਸ ਲੈਣ ਲਈ ਪਹੁੰਚੋ ਤੁਸੀਂ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ। ਦੇਖ ਸਕਦੇ ਹੋ ਤੁਸੀਂ, ਕੈਮਰਾ ਕੋਲ ਕਰਕੇ ਦਿਖਾ ਰਹੇ ਹਾਂ ਤੁਹਾਨੂੰ ਜੀ। ਦੇਖੋ, ਪ੍ਰਿੰਟ ਸੂਟਾਂ ਦੇ ਪੀਸ ਆ ਗਏ ਜੀ, ਇਹ ਪਲੇਨ ਕੱਪੜੇ ਦੇ ਪੀਸ ਆ ਗਏ ਜੀ। ਹਰ ਤਰ੍ਹਾਂ ਦੇ ਪੀਸ ਹਾਜ਼ਰ ਨੇ ਇਸ ਦੇ ਵਿੱਚ। ਰੇਟ ਬਹੁਤ ਘੱਟ ਹੈ। ਕੁੜਤੇ ਪਜਾਮਿਆਂ ਦੇ ਪੀਸ ਆ ਗਏ ਜੀ, ਦੇਖ ਸਕਦੇ ਹੋ ਤੁਸੀਂ ਜੀ। ਆਹ ਦੇਖੋ ਪੀਸ, ਸਿਰਫ ਅੱਸੀ ਰੁਪਏ ਦਾ ਪੀਸ ਹੈ, ਸਵਾ ਦੋ ਮੀਟਰ ਦਾ। ਬਹੁਤ ਵੈਰਾਈਟੀ ਹੈ ਇਹਦੇ ਵਿੱਚ ਪੀਸਾਂ ਦੀ। ਇਹ ਲੈਣ ਲਈ ਪਹੁੰਚੋ ਤੁਸੀਂ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ। ਕੁਝ ਦਿਨਾਂ ਲਈ ਇਹ ਸੇਲ ਲਗਾਈ ਗਈ ਹੈ ਪੀਸਾਂ ਦੀ। ਕਸਟਮਰ ਦੀ ਔਨ ਡਿਮਾਂਡ ਸੇਲ ਲਗਾ ਦਿੱਤੀ ਗਈ ਹੈ ਪੀਸਾਂ ਦੀ ਸੇਲ। ਬੜੇ ਟਾਈਮ ਤੋਂ ਡਿਮਾਂਡ ਆ ਰਹੀ ਸੀ ਪੀਸਾਂ ਦੀ ਸੇਲ ਲਈ। ਨਾਲ ਹੀ ਤੁਸੀਂ ਅਗਰ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਨਾਲ ਹੀ ਬੈਲ ਆਈਕਨ ਤੇ ਕਰ ਦਿਓ ਪ੍ਰੈਸ, ਤਾਂ ਜੋ ਆਉਣ ਵਾਲੇ ਵਿਆਹ ਸ਼ਾਦੀਆਂ ਦੀ, ਤਿਉਹਾਰਾਂ ਦੇ ਨਵੇਂ ਸੂਟਾਂ ਦੀ ਵੈਰਾਈਟੀ ਦੀ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ। ਦੇਖ ਸਕਦੇ ਹੋ ਤੁਸੀਂ, ਕੁੜਤੇ ਪਜਾਮੇ, print suit, pure crepe, natural crepe, cotton print, ਸਭ ਤਰ੍ਹਾਂ ਦੇ ਪੀਸ ਨੇ ਇਸ ਦੇ ਵਿੱਚ ਜੀ। ਰੇਟ ਬਹੁਤ ਘੱਟ ਹੈ, ਦੇਖ ਸਕਦੇ ਹੋ ਤੁਸੀਂ ਜੀ।
ਕਸਟਮਰ ਦੀ ਹੈਵੀ ਡਿਮਾਂਡ ਤੇ ਪੀਸਾਂ ਦੀ ਸੇਲ ਲੈ ਕੇ ਹਾਜ਼ਰ ਹੋਏ ਹਾਂ ਤੇ ਕੱਪੜਾ ਲੈਣ ਲਈ ਪਹੁੰਚੋ ਤੁਸੀਂ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ। ਰੇਟ ਬਹੁਤ ਘੱਟ ਨੇ ਪੀਸਾਂ ਦੇ ਜੀ। ਦੇਖ ਸਕਦੇ ਹੋ ਤੁਸੀਂ ਜੀ, ਬਹੁਤ ਸੋਹਣੇ ਪੀਸ ਆਏ ਜੀ। ਸਾਰੀ ਨਵੀਂ ਡਿਜ਼ਾਈਨਿੰਗ ਹੈ। ਮਾਲ ਹੋਰ ਵੀ ਬਹੁਤ ਹੈ, ਕੁਝ ਪੈਕ ਪਿਆ, ਗੱਠਾਂ ਖੁੱਲਣ ਵਾਲੀਆਂ ਵੀ ਨੇ। ਪੀਸਾਂ ਦੀ ਫੁੱਲ ਵੈਰਾਈਟੀ ਲੈ ਕੇ ਹਾਜ਼ਰ ਹੋਇਆ। ਬਹੁਤ ਮਾਲ ਆਇਆ ਹੋਇਆ ਪੀਸਾਂ ਦਾ, ਦੇਖ ਸਕਦੇ ਹੋ ਤੁਸੀਂ ਜੀ। ਬਹੁਤ ਪੀਸ ਆਏ ਨੇ। ਇੱਕ ਪੀਸ ਲੈਣ ਲਈ ਪਹੁੰਚੋ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ। ਦੇਖ ਸਕਦੇ ਹੋ ਤੁਸੀਂ ਜੀ। ਧੰਨਵਾਦ ਜੀ।